ਫਿਰ ਕੋਈ ਕੈਂਸਰ ਦੀ ਦਿੱਕਤ ਹੈ, ਜੇ ਮੇਲ ਔਰ ਫੀਮੇਲ ਨੂੰ ਇਨਫਰਟੀਲਿਟੀ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ।
ਠੀਕ ਹੈ।
ਤੇ ਫਿਰ ਸਰ ਜੇ weight, even ਕਈ ਬਹੁਤ ਹੈਲਦੀ ਹੁੰਦੇ ਆ, weight reduce ਨਹੀਂ ਹੁੰਦਾ ਕਿਉਂਕਿ ਉਹਨਾਂ ਦਾ ਮੈਟਾਬੋਲਿਜ਼ਮ ਵਧੀਆ ਨਹੀਂ, weight manage ਕਰੇਗਾ। ਮੇਲ ਨੂੰ, ਫੀਮੇਲ ਨੂੰ ਪਾਇਲਸ ਦੀ ਪ੍ਰੋਬਲਮ ਹੈ ਤਾਂ ਉਹ, ਗਟ ਹੈਲਥ ਦੀ ਪ੍ਰੋਬਲਮ ਹੈ ਤਾਂ ਉਹ। ਈਵਨ ਸਰ ਅਸੀਂ ਹੁਣ ਹਾਰਟ ਤੋਂ ਨੀਚੇ ਆ ਗਏ ਕਿਡਨੀ ਸਟੋਨ ਵਗੈਰਾ ਤੇ, ਜੇ ਕਿਸੇ ਦੇ ਕਿਸੇ ਵੀ ਤਰ੍ਹਾਂ ਦੀ ਪੱਥਰੀ ਬਣਦੀ ਹੈ, ਭਾਵੇਂ ਗੋਲ ਬਲੈਡਰ, ਭਾਵੇਂ ਕਿਡਨੀ, ਭਾਵੇਂ ਯੂਟਰਸ ਫਾਈਬਰੋਇਡ, ਕਿਸੇ ਵੀ ਤਰ੍ਹਾਂ ਦੀ ਸਟੋਨ, ਪੱਥਰੀ। ਈਵਨ ਫਿਰ ਆਪਾਂ ਜੇ ਥੱਲੇ ਚਲੇ ਜਾਈਏ, ਐਕਸਕ੍ਰੀਟਰੀ ਸਿਸਟਮ ਤੇ ਚਲੇ ਜਾਈਏ, ਤਾਂ ਸਰ ਵੈਜਾਈਨਲ ਜਾਂ ਮੇਲ ਦੀ ਜਿਹੜੀ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਰੀਪਰੋਡਕਟਿਵ ਆਰਗਨ ਨੂੰ ਲੈ ਕੇ, ਈਵਨ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈਗੀ ਆ, ਐਂਟੀ ਏਜਿੰਗ ਹੈਗੀ ਆ, ਸਕਿਨ ਦਾ ਕੋਈ ਵੀ ਤਰ੍ਹਾਂ ਦਾ, ਇੱਥੋਂ ਤੱਕ ਸਰ ਕਿਤੇ ਡਿੱਗ ਗਏ, ਕਿਤੇ ਸੱਟ ਵੱਜ ਗਈ ਤਾਂ ਫੋੜੇ ਤੇ ਵੀ ਆਪਾਂ ਇਹਦਾ ਦੁੱਧ ਵਰਤ ਸਕਦੇ ਹਾਂ ਸਰ। ਇਹਨੂੰ ਕਹਿ ਦਿੰਦੇ ਹੈਗੇ ਆ ਨਾ ਬੋਹੜ ਦੀ ਦਾੜ੍ਹੀ।
ਠੀਕ ਹੈ।
ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਉਹਨਾਂ ਨੇ ਰਾਤ ਨੂੰ ਸੌਣ ਲੱਗਿਆਂ ਇੱਕ ਚਮਚ ਦੁੱਧ ਦੇ ਨਾਲ ਲੈਣਾ। ਕਹਿਣ ਦਾ ਭਾਵ ਇਹ ਦਵਾਈ ਦੇ ਤੌਰ ਤੇ ਵਰਤਿਆ ਜਾਣਾ।